ਖਬਰਨਾਮਾ ਦੇਖ ਰਿਹਾ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। shiromani Akali Dal ਦੇ ਸਾਬਕਾ ਪ੍ਰਧਾਨ Sukhbir Singh Badal ਹੀ shiromani Akali Dal ਨੂੰ ਚਲਾ ਸਕਦੇ ਨੇ। ਉਹਨਾਂ ਤੋਂ ਬਿਨਾਂ shiromani Akali Dal ਦੀ ਹੋਰ ਕੋਈ ਅਗਵਾਈ ਨਹੀਂ ਕਰ ਸਕਦਾ, ਕਿਉਂਕਿ ਪਾਰਟੀ ਚਲਾਉਣ ਦੇ ਲਈ ਪੈਸਾ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਦੇ ਕੋਲ ਨੇ। ਸੁਖਦੇਵ ਸਿੰਘ ਢੀਂਡਸਾ ਨੇ ਵੀ ਪਾਰਟੀ ਬਣਾਈ, ਚੰਦੂ ਮਾਜਰਾ ਨੇ ਵੀ ਪਾਰਟੀ ਬਣਾਈ, ਸਿਮਰਨਜੀਤ ਸਿੰਘ ਮਾਨ ਨੇ ਵੀ ਪਾਰਟੀ ਬਣਾਈ, ਲੇਕਿਨ ਉਹਨਾਂ ਪਾਰਟੀਆਂ ਦਾ ਆਧਾਰ ਨਹੀਂ ਬਣਿਆ ਕਿਉਂਕਿ ਉਹਨਾਂ ਦੇ ਕੋਲ ਪੈਸਾ ਨਹੀਂ ਸੀ। ਮਨਪ੍ਰੀਤ Ayali ਵਰਗੇ ਮੈਦਾਨ ਛੱਡ ਕੇ ਭੱਜ ਜਾਣਗੇ। ਪਹਿਲਾਂ ਬਿਆਨ ਸੁਣਦੇ ਹਾਂ, ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ।
ਮੈਂ ਇਹ ਗੱਲ ਠੋਕ ਵਜਾ ਕੇ ਕਹਿਣ ਨੂੰ ਤਿਆਰ ਹਾਂ, shiromani Akali Dal ਨੂੰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਚਲਾ ਹੀ ਨਹੀਂ ਸਕਦਾ।
ਕਿਉਂ ਨਹੀਂ ਚਲਾ ਸਕਦਾ?
ਇੰਨੇ ਪੈਸੇ ਹੀ ਨਹੀਂ ਕਿਸੇ ਕੋਲ। ਜਿਹਨੇ ਦੇ ਲੋਕਾਂ ਦੇ ਘਰ ਆਪ ਬੀਜੇਪੀ ਦੇ ਸਿਰ ਤੇ ਚੱਲਦੇ ਹੋਣ, ਉਹ ਕਿਵੇਂ ਐਡੀ ਬੜੀ ਪੋਲੀਟੀਕਲ ਪਾਰਟੀ ਚਲਾ ਦੇਣਗੇ? 20 ਅਕਾਲੀ ਦਲ ਬਣੇ ਨੇ। ਸਰਦਾਰ ਰਵਿੰਦਰ ਸਿੰਘ ਨੇ ਵੀ ਬਣਾਇਆ ਸੀ ਰਜਵਾੜਾ, ਮਨਪ੍ਰੀਤ ਸਿੰਘ ਨੇ ਵੀ ਬਣਾਈ ਤੀ ਪਾਰਟੀ, ਚੰਦੂ ਮਾਜਰਾ ਸਾਹਿਬ ਨੇ ਵੀ ਬਣਾਈ ਤੀ, ਢੀਂਡਸਿਆਂ ਨੇ ਵੀ ਬਣਾਈ ਤੀ। ਚੱਲੀ ਹੈ ਕਿਸੇ ਤੋਂ? ਕਿਸੇ ਤੋਂ ਨਹੀਂ ਚੱਲਦੀ। ਮੈਨੂੰ ਉਹਨੇ ਦੱਸਿਆ ਕਿ 30 ਲੱਖ ਰੁਪਏ ਤੋਂ ਉੱਤੇ ਚੰਡੀਗੜ੍ਹ ਵਾਲੇ ਦਫ਼ਤਰ ਦਾ ਖਰਚਾ ਹੈ ਮਹੀਨੇ ਦਾ। ਜੇ ਦੀਪ ਸਿੱਧੂ, ਮੇਰਾ ਛੋਟਾ ਵੀਰ, ਸਾਡਾ ਬੱਚਾ ਇਸ ਦੁਨੀਆ ਤੇ ਹੁੰਦਾ ਨਾ, ਸੁਖਬੀਰ ਬਾਦਲ ਦੇ ਇੱਕ ਪਾਸੇ ਦੀਪ ਸਿੱਧੂ ਹੁੰਦਾ ਤੇ ਦੂਏ ਪਾਸੇ ਬਲਵਿੰਦਰ ਸਿੰਘ ਤਲਵਾੜਾ ਹੁੰਦਾ। ਮੈਨੂੰ ਇੰਨਾ ਮਾਣ ਸੀ ਇਸ ਗੱਲ ਤੇ।
ਬਲਵਿੰਦਰ ਸਿੰਘ ਤਲਵਾੜਾ ਦਾ ਵੱਡਾ ਬਿਆਨ ਤੁਸੀਂ ਸੁਣਿਆ ਹੈ ਕਿ ਮਨਪ੍ਰੀਤ ਬਾਦਲ ਨੇ ਵੀ ਪਾਰਟੀ ਬਣਾਈ, ਪ੍ਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ ਨੇ ਵੀ ਪਾਰਟੀ ਬਣਾਈ, ਚੰਦੂ ਮਾਜਰਾ ਨੇ ਵੀ ਪਾਰਟੀ ਬਣਾਈ, ਯਾਨੀ ਕਿ ਮਨਪ੍ਰੀਤ ਵੀ ਪਾਰਟੀ ਬਣਾਉਣ ਦੀ ਫਰਾਕ ਵਿੱਚ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਕੋਲੋਂ ਪਾਰਟੀ ਨਹੀਂ ਚਲਾਈ ਜਾਣੀ, ਇਹਨਾਂ ਦੇ ਕੋਲੋਂ shiromani Akali Dal ਦੀ ਅਗਵਾਈ ਨਹੀਂ ਕੀਤੀ ਜਾਣੀ। ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਤਲਵਾੜਾ ਹੋਰਾਂ ਨੇ, ਕਿ ਜਿਹੜਾ shiromani Akali Dal ਦਾ ਮੁੱਖ ਦਫ਼ਤਰ ਹੈ ਚੰਡੀਗੜ੍ਹ ਦਾ, ਉਸ ਦਾ ਖਰਚਾ ਲਗਭਗ 30 ਲੱਖ ਰੁਪਏ ਹੈ ਮਹੀਨੇ ਦਾ। ਯਾਨੀ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਹੀ ਬੰਦੇ ਬਲਵਿੰਦਰ ਸਿੰਘ ਤਲਵਾੜਾ ਵਰਗੇ ਖੜ੍ਹੇ ਕੀਤੇ ਜਾ ਰਹੇ ਨੇ ਕਿ ਪ੍ਰੋਪੋਗੈਂਡਾ ਬਣਾਓ ਕਿ ਮੇਰੇ ਤੋਂ ਬਿਨਾਂ shiromani Akali Dal ਹੋਰ ਕੋਈ ਚਲਾ ਹੀ ਨਹੀਂ ਸਕਦਾ। ਤੁਸੀਂ ਆਪਣੇ ਰਾਏ ਜ਼ਰੂਰ ਸਾਂਝੀ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ ਜੇਕਰ ਦੁਬਾਰਾ ਪ੍ਰਧਾਨ ਬਣਦੇ ਨੇ shiromani Akali Dal ਦੇ, ਹਾਲਾਂਕਿ ਬਣਨਗੇ ਵੀ ਕਿਉਂਕਿ ਜੱਦੋ ਜਹਿਦ ਕੀਤੀ ਜਾ ਰਹੀ ਹੈ, ਤਾਂ ਫਿਰ ਸਿੱਖ ਕੌਮ ਦਾ ਕੀ ਰਵੱਈਆ ਹੋਵੇਗਾ? ਕੀ ਸਿੱਖ ਕੌਮ ਫਿਰ ਦੁਬਾਰਾ shiromani Akali Dal ਨੂੰ ਵੋਟ ਪਾਵੇਗੀ ਜਾਂ shiromani Akali Dal ਦਾ ਬਾਗੀ ਧੜਾ ਪੰਜ ਮੈਂਬਰੀ ਕਮੇਟੀ ਦੇ ਨਾਲ ਮਿਲ ਕੇ ਨਵੀਂ ਪਾਰਟੀ ਬਣਾਵੇਗਾ, ਸਿੱਖ ਕੌਮ ਉਧਰ ਵੱਲ ਜਾਵੇਗੀ ਜਾਂ ਜਾਵੇਗੀ ਭਾਈ ਅੰਮ੍ਰਿਤਪਾਲ ਖਾਲਸਾ ਜੋ ਐਮਪੀ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਕਿਉਂਕਿ ਉਹਨਾਂ ਵੱਲੋਂ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਾ ਦਿੱਤੀ ਗਈ ਨੇ, ਉਹ ਵੀ ਰਾਸ਼ਟਰੀ ਪ੍ਰਧਾਨ ਨੇ। ਯਾਨੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਵੱਲੋਂ ਵੱਡੇ ਵੱਡੇ ਲੋਕ ਖੜ੍ਹੇ ਕਰ ਰਿਹਾ ਹੈ, ਜਿਹੜੇ ਬੁਲਾਰੇ ਨੇ, ਜਿਹੜੇ ਰੱਜ ਕੇ ਕਿਰਦਾਰ ਕੁਸ਼ੀ ਕਰ ਰਹੇ ਨੇ, ਮਨਪ੍ਰੀਤ Ayali, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਅਤੇ ਇਕਬਾਲ ਸਿੰਘ ਝੁੰਦਾ ਦੀ, ਕਿ ਨਹੀਂ ਇਹ ਭਾਰਤੀ ਜਨਤਾ ਪਾਰਟੀ ਵਾਸਤੇ ਵੋਟ ਮੰਗ ਰਹੇ ਨੇ। ਅੱਜ ਜਿਸ ਤਰ੍ਹਾਂ ਇਹਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਵਾਸਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਪੰਜਾਬੀਓ, ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਨੇ ਕਿ ਕਿਹੜੀ ਭਰਤੀ ਸਹੀ ਹੈ ਤੇ shiromani Akali Dal ਦੇ ਆਦਰ ਜੇਕਰ ਦੁਬਾਰਾ ਪ੍ਰਧਾਨ ਬਣਦੇ ਨੇ ਸੁਖਬੀਰ ਸਿੰਘ ਬਾਦਲ, ਕੀ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਕਾਮਯਾਬ ਕਰਨ ਦੇ ਵਿੱਚ ਸਫਲ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਉਹੀ ਹਾਲ ਹੋਵੇਗਾ ਜਿਹੜਾ 2017, 2022 ਅਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ? ਕਿਉਂਕਿ Sukhbir Badal ਦੀ ਅਗਵਾਈ ਦੇ ਵਿੱਚ ਪੰਥ ਜਿਹੜਾ ਹੈ ਵੋਟ shiromani Akali Dal ਨੂੰ ਨਹੀਂ ਪਾਉਣਾ ਚਾਹੁੰਦਾ। ਹਾਲਾਂਕਿ ਇਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜਿਹੜੀ ਸਾਡੇ ਵੱਲੋਂ ਭਰਤੀ ਕੀਤੀ ਗਈ ਹੈ ਉਹ ਲਗਭਗ 25 ਲੱਖ ਹੈ। ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ shiromani Akali Dal ਨੂੰ ਲੋਕ ਸਭਾ ਦੇ ਉਮੀਦਵਾਰਾਂ ਨੂੰ ਵੋਟਾਂ ਪਈਆਂ ਨੇ 18 ਲੱਖ, 7 ਲੱਖ ਵੋਟ 3-4 ਮਹੀਨਿਆਂ ਦੇ ਵਿੱਚ ਕਿਵੇਂ ਵੱਧ ਗਈ? ਕਿਹੜੀ ਸੁਖਬੀਰ ਸਿੰਘ ਬਾਦਲ ਦੇ ਕੋਲ ਜਾਦੂ ਦੀ ਛੜੀ ਹੈ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਜਾਂ ਬਲਵਿੰਦਰ ਸਿੰਘ ਭੂੰਦੜ ਦੇ ਕੋਲ? ਇਸ ਗੱਲ ਨੂੰ ਵੀ ਸਪਸ਼ਟ ਕਰਨਾ ਚਾਹੀਦਾ ਹੈ। ਧੰਨਵਾਦ।